ਆਇਆ ਮੈਂ ਜੀ ਬੋਲਦਾ ਜੀ ਸਾਡਾ ਹੋ ਜਾਊਗਾ ਜੀ ਜੀ ਕਹਿ ਰਹੇ ਨੇ ਮੈਂ ਪੱਤਰਕਾਰ ਆ ਜਿਵੇਂ ਤੁਸੀਂ ਕਹਿੰਦੇ ਹੋ ਪੁੱਛਿਆ ਕਰ ਰਹੇ ਹੋ ਅੱਜ ਉਹ ਨਹੀਂ ਆਪਾਂ ਬੱਸ ਆਇਆ ਜੀ ਆਦਰ ਬੁਲਾਇਆ ਮੈਂ ਆਪਾਂ ਦਾਖਲ ਕਰਾ ਦਵਾਂ ਉਹ ਵੀ ਬੰਦੇ ਨੂੰ ਤੁਸੀਂ 100 ਬੰਦੇ ਲਾ ਕੇ ਹੁਣ ਤੁਹਾਡੇ ਪੁਲਿਸ ਵਾਲੇ ਜਾਲੀ ਐਡਮਿਟ ਹੋਣਗੇ ਜਾਣ ਕੇ ਤੁਸੀਂ ਹੋਕਰ ਸਰਕਾਰ ਦੀ ਤੁਸੀਂ ਐਸੀ ਐਸੀ ਫੇਰ ਰਹੇ ਹੋ ਜਾਣ ਕੇ ਫੇਰ ਰਹੇ ਹੋ ਜਾਣ ਕੇ ਫੇਰ ਇਹਨਾਂ ਪੱਤਰਕਾਰ ਵੀ ਕੁਰਦੇ ਹੋ ਵੀ ਵਿਰੋਧੀ ਹੋ ਜਾਣ ਸਰਕਾਰ ਦੇ ਥੋੜੀ ਸਾਰੀ ਪਲੈਨਿੰਗ ਹੈ ਮੈਂ ਤਰੂਸੀਅਮ ਨਾਲ ਗੱਲ ਹਾਂਜੀ ਹਾਂਜੀ اਸੀਂ نہیں آ رہے ہیں اس لیے ہم نہیں آ رہے ہیں ਸੋਨੇ ਦਾ ਵਿਚਾਰ ਵੀ ਕਰ ਦੋ ਉਹ ਲੋਕ ਨਹੀਂ ਜਾ ਪਾੜਾ ਨਹੀਂ ਆਏ ਜੀ ਪੰਜਾਬ ਸਰਕਾਰ ਇਸ ਕਰ ਰਹੀ ਹੈ ਦੇਖੋ ਅੱਜ ਅੱਜ ਪੀਆਰਟੀਸੀ ਦੇ ਮੁਲਾਜ਼ਮਾਂ ਦਾ ਧਰਨਾ ਚੱਲ ਰਿਹਾ ਸੀਗਾ ਸ਼ਾਂਤਮਈ ਤਰੀਕੇ ਨਾਲ ਅਸੀਂ ਕਵਰੇਜ ਕਰਨ ਲਈ ਪਹੁੰਚੇ ਹੋਏ ਸੀ ਪੁਲਿਸ ਤਰਤਰ ਨੇ ਸਾਰੇ ਲਾਠੀ ਨਾਲ ਪੂਰੇ ਲੈ ਸੀਗੇ ਪੁਲਿਸ ਨੇ ਹਮਲਾ ਕੀਤਾ ਉਹਨਾਂ ਤੇ ਉਸ ਤੋਂ ਬਾਅਦ ਪੱਤਰਕਾਰ ਵੀ ਕਵਰੇਜ ਕਰ ਰਹੇ ਸੀਗੇ ਪੱਤਰਕਾਰ ਦੱਸਣ ਤੋਂ ਬਾਅਦ ਪੁਲਿਸ ਨੇ ਪੱਤਰਕਾਰਾਂ 'ਤੇ ਹਮਲਾ ਕੀਤਾ ਤੇ ਫੋਨ ਭੰਨ ਤੇ ਇਹ ਹਮੇਸ਼ਾ ਕਰਦੇ ਨੇ ਪੰਜਾਬ ਦੇ ਵਿੱਚ ਪੱਤਰਕਾਰਾਂ 'ਤੇ ਨਜਾਇਜ਼ ਪਰਚੇ ਦਰਜ ਕਰਦੇ ਨੇ ਅੱਜ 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 ਥੱਪੜ ਮਾਰੇਗਾ ਫੋਨ ਡੇਗੇ ਨੇ ਇਹ ਦਬਾਉਣਾ ਚਾਹੁੰਦੇ ਨੇ ਸਰਕਾਰਾਂ ਦੇ ਐਂਟੀ ਕਰਨਾ ਚਾਹੁੰਦੇ ਨੇ ਸਾਰਾ ਸਿਸਟਮ ਜਿਸ ਤਰੀਕੇ ਨਾਲ ਅੱਜ ਪੁਲਿਸ ਲਾ ਕੇ ਦਿਨ ਦਿਹਾੜੇ ਅੱਜ ਜਿਸ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ ਉਹਨਾਂ ਵੱਲ ਵੀ ਕੀਤੀ ਗਈ ਹੈ ਸਾਡੇ ਨਾਲ ਵੀ ਕੁੱਟਮਾਰ ਕੀਤੀ ਗਈ ਹੈ ਜੇ ਅਸੀਂ ਅੱਜ ਆਵਾਜ਼ ਨਾ ਚੁੱਕੀ ਤਾਂ ਇਸੇ ਤਿੱਕੇ ਨਾਲਾ ਗੁੰਡਾਤੰਤਰ ਇਹਨਾਂ ਦਾ ਚੱਲਦਾ ਰਹੂਗਾ ਪੱਤਰਕਾਰ ਚਾਰ ਭਾਈਚਾਰਾ ਸਾਰਾ ਖੜਿਆਗਾ ਗਵਾਹ ਨੇ ਇਹਨਾਂ ਨੇ ਦੇਖਿਆ ਗਿਆ ਅਸੀਂ ਰਿਕਵੈਸਟ ਵੀ ਕੀਤੀ ਅਸੀਂ ਪੱਤਰਕਾਰ ਹੈ ਕਵਰੇਜ ਕਰਨੀ ਹੈ ਤੁਸੀਂ ਆਪਣੀ ਡਿਊਟੀ ਕਰੋ ਪਰ ਇਹ ਤਾਂ ਆਪਣੀ ਕੁੱਟਮਾਰ ਦੇ ਵਿੱਚ ਮਸਤ ਸੀਗੇ ਲਾਠੀ ਚਾਰਜ ਕੀਤਾ ਸਾਰੇ ਤੇ लाठी चार्ज ਕੀਤਾ ਕੁੱਟਮਾਰ ਕਰਨ ਲੱਗੇ ਹੋਏ ਸੀਗੇ ਜਰੂਰ ਸਾਡੇ ਤੇ ਵੀ ਹਮਲਾ ਹੋਇਆਗਾ ਪੱਤਰਕਾਰਾਂ ਤੇ ਵੀ ਹਮਲੇ ਕੀਤੇ ਜਾ ਰਹੇ ਨੇ ਜਾਣ ਬੁੱਝ ਕੇ ਸਾਜ਼ਿਸ਼ ਤਹਿਤ ਕੀਤੇ ਜਾ ਰਹੇ ਨੇ ਇੱਧਰ ਬਿਲਕੁਲ ਹੀ ਗੜੇ ਨੇ ਭਾਈ ਜਰਾ ਕਵਰੇਜ ਕਰ ਰਿਆ ਸੀ ਇਹਨਾਂ ਨੂੰ ਪੁਲਿਸ ਵੱਲੋਂ ਕਵਰੇਜ ਕਰਨ ਤੋਂ ਰੋਕਿਆ ਗਿਆ ਮੈਨੂੰ ਵੀ ਰੋਕਿਆ ਗਿਆ ਸਾਰੇ ਸਾਥੀਆਂ ਨੂੰ ਰੋਕਿਆ ਗਿਆ ਕੀਰਤੀ ਜੀ ਨਾਲ ਸੀਨੀਅਰ ਪੱਤਰਕਾਰ ਨੇ ਸਾਡੇ ਇਹਨਾਂ ਨਾਲ ਬਦਸਲੂਕੀ ਕੀਤੀ ਗਈ ਇਹਨਾਂ ਦਾ ਥੱਪੜ ਮਾਰਿਆ ਗਿਆ ਇਹਨਾਂ ਦਾ ਮੋਬਾਈਲ ਭੰਨਿਆ ਗਿਆ ਜੀ ਦੀ ਸੀ ਸਖਤ ਸਾਬਦਾ ਵਿੱਚ ਨਖੀਦੀ ਕਰਦੇ ਆ ਇਹ ਪ੍ਰੈਸ ਦੀ ਆਜ਼ਾਦੀ ਤੇ ਹਮਲਾ ਹੈ ਪੰਜਾਬ ਪੁਲਿਸ ਜਿਹੜੀ ਇਹ ਪ੍ਰੈਸ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਹੈ ਕਿਉਂਕਿ ਪੁਲਿਸ ਜਿਹੜੀ ਉਹ ਧੱਕੇ ਨਾਲ ਆਪਣੇ ਵਰਕਰਾਂ ਨੂੰ ਪੀਆਰਟੀਸੀ ਵਰਕਰਾਂ ਨੂੰ ਡਾਂਗਾ ਨਾਲ ਧੂਕੇ ਬੱਸਾਂ ਤੇ ਮਤਲਬ ਲਿਜਾ ਰਹੀ ਸੀ ਅਸੀਂ ਕਵਰੇਜ ਕਰ ਰਹੇ تھے ਅਸੀਂ ਆਖਿਆ ਪੁਲਿਸ ਆਪਦਾ ਕੰਮ ਕਰੇ ਜਿਹੜਾ ਕੁਛ ਮਰਜ਼ੀ ਕਰੇ ਪੱਤਰਕਾਰ ਆਪਦਾ ਕੰਮ ਕਰ ਰਹੇ ਸੀ ਸਾਨੂੰ ਕਵਰੇਜ ਕਰਨ ਤੋਂ ਰੋਕਿਆ ਜਾ ਰਿਹਾ ਤੇ ਧੱਕੇ ਨਾਲ ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ ਅਸੀਂ ਤੇ ਸਖਤ ਨਖੇਦੀ ਕਰਦੇ ਹਾਂ ਮੁੱਖ ਮੰਤਰੀ ਪੰਜਾਬ ਤੋਂ ਮੰਗ ਕਰਦੇ ਹਾਂ ਵੀ ਤੇਰੇ ਜ਼ਿਲ੍ਹੇ ਦੇ ਵਿੱਚ ਪੱਤਰਕਾਰਾਂ ਦੀ ਕੀ ਇੱਜ਼ਤ ਆ ਤੈਨੂੰ ਆ ਕੇ ਦੇਖਣਾ ਚਾਹੀਦਾ ਔਰ ਜਿਹੜੇ ਇਹ ਜਾਂ ਕਾਲੀਆਂ ਭੇਡਾਂ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਇਹ ਪੰਜਾਬ ਸਰਕਾਰ ਤੋਂ ਮੰਗ ਕਰਦੇ ਆਂ ਨਹੀਂ ਜੇ ਨਹੀਂ ਕਰੂ ਅਸੀਂ ਕੱਲ ਨੂੰ ਇਹ ਪੂਰਾ ਮਸਲਾ ਜਿਹੜਾ ਕੱਲ ਨੂੰ ਸਾਡੀ ਬਰਨਾਲੇ ਸਟੇਟ ਪੱਤਰਨੀ ਕਾਨਫਰੰਸ ਹੋ ਰਹੀ ਆ ਉਦੋਂ ਵਿੱਚ ਰੱਖਾਂਗੇ ਉੱਥੇ ਤਿੰਨ ਮੰਤਰੀ ਵੀ ਆ ਰਹੇ ਨੇ ਉਹਨਾਂ ਨੂੰ ਦੱਸਾਂਗੇ ਵੀ ਸੰਗਰੂਰ ਪੁਲਿਸ ਆ ਜਿਹੜੀ ਪੱਤਰਕਾਰਾਂ ਨਾਲ ਕੀ ਵਿਹਾਰ ਕਰਦੀ ਆ ਸਾਡੇ ਸੀਨੀਅਰ ਪੱਤਰਕਾਰ ਖੀਰਤੀ ਪਾਲ ਜੀ ਬੜੇ ਆਰਾਮ ਨਾਲ ਕਵਰੇਜ ਕਰ ਰਹੇ ਸੀ ਪੁਲਿਸ ਧੱਕੇ ਛਾਹੀ ਧੱਕੇ ਛਾਹੀ ਕਰਕੇ ਇਹਨਾਂ ਦਾ ਮੋਬਾਈਲ ਖੋਇਆ ਹੈਗਾ ਇਹਨਾਂ ਨੂੰ ਕਵਰੇਜ ਕਰਨ ਤੋਂ ਰੋਕਿਆ ਸਾਰੇ ਪੱਤਰਕਾਰਾਂ ਨੂੰ ਰੋਕਿਆ ਮੈਨੂੰ ਵੀ ਰੋਕਿਆ ਔਰ ਜੇ ਪੁਲਿਸ ਨੇ ਇਹ ਸੰਬੰਧੀ ਕੋਈ ਐਕਸ਼ਨ ਨਾ ਲਿਆ ਸਾਡੇ ਪੱਤਰਕਾਰ ਨੂੰ ਇਨਸਾਫ ਨਾ ਦਿੱਤਾ ਤਾਂ ਅਸੀਂ ਇਹ ਮਤਲਬ ਪੰਜਾਬ ਲੈਵਲ ਤੇ ਚੱਕਾਂਗੇ ਹਾਂਜੀ